ਉਹ ਗੁਰੂਆ, ਬੰਦੇ ਮਾਰਨੇ ਈ।
ਉਹ ਤੂੰ ਪਰਾਂ ਹੋ।
ਉਹ ਕੀ ਕਰਨ ਡਿਆ ਵਾ?
ਉਹ ਤੂੰ ਪਰਾਂ ਹੋ।
ਉਹ ਕੀ ਕਰਨ ਡਿਆ ਵਾ?
ਉਹ ਤੂੰ ਪਰਾਂ ਹੋ।
ਉਹ ਕੀ ਕਰਨ ਡਿਆ ਵਾ?
ਓਏ ਜਾ ਓਏ ਪਾਪੀਆ, ਮੇਰਾ ਸੁਪਨਾ ਤੋੜਤਾ ਈ। ਮਸਾਂ ਮੇਰੇ ਦੁਸ਼ਮਣ ਮੇਰੇ ਦਾਅ ਹੀ ਉਹ, ਅਜੇ ਵੱਢਣ ਹੀ ਲੱਗਾ ਹਾਂ ਉਹਨਾਂ ਨੂੰ।
ਦੁਸ਼ਮਣ ਉਹ ਕਿਹੜੇ?
ਇੱਕ ਭਲਵਾਨ ਤੇ ਇੱਕ ਭਾਨਾ।
ਭਾਨੇ ਨੇ ਕੀ ਕਰਤਾ ਹੁਣ?
ਉਹ ਭਾਨੇ ਨੇ ਸਾਨੂੰ ਪੁਲਿਸ ਦੇ ਹੱਥੋਂ ਫਸਾਇਆ ਵਾ, ਨਾਲੇ ਤੇ ਸਾਥੋਂ ਪੈਸੇ ਖਾਧੇ ਈ ਤੇ ਨਾਲੇ ਸਾਡੀ ਬੇਇੱਜ਼ਤੀ ਕਰਾਈ। ਹੁਣ ਮੈਂ ਇਹਨਾਂ ਕੋਲ ਬਦਲਾ ਲੈਣਾ ਚਾਹੁੰਦਾ।
ਭਲਵਾਨ ਦਾ ਤੇ ਮੈਨੂੰ ਪਤਾ ਨਹੀਂ ਹੂੰ, ਭਾਨੇ ਕੋਲੋਂ ਬਦਲਾ ਤੂੰ ਲੈ ਸਕਦਾ ਈ।
ਉਹ ਕਿਵੇਂ?
ਜਿਹੜਾ ਥਾਣੇਦਾਰ ਬਦਲ ਕੇ ਨਵਾਂ ਆਇਆ ਨਾ, ਆਪਣੀ ਮਾਸੀ ਦਾ ਮੁੰਡਾ ਵਾ। ਜੇ ਕਹਿਣਾ ਤੇ ਸਵੇਰੇ ਗੱਲ ਕਰਦੇ ਆ।
ਉਹ ਸਵੇਰੇ ਕੋ ਮਿਲਣਾ ਫਿਰ, ਹੁਣੇ ਹੀ ਚੱਲੀਏ, ਹੁਣੇ ਖਵਾਈਏ ਭਾਨੇ ਨੂੰ ਕਾਚਾ ਬਦਾਮ।
ਚੱਲ ਫਿਰ।
ਚੱਲ।
00 420 ਆ ਲੈ।
ਠੀਕ ਹੈ ਜਨਾਬ, ਮੈਂ ਚੱਲਦਾ। ਫਿਰ ਵੀ ਕੋਈ ਜ਼ਰੂਰਤ ਪਵੇ ਨਾ ਤੇ ਕਾਂ ਹੱਥ ਸੁਨੇਹਾ ਵੀ ਘੱਲ ਦਿਓ, 1 ਮਿੰਟ ਤੋਂ ਪਹਿਲਾਂ ਇੱਥੇ ਹਾਜ਼ਰ ਹੋਊਂਗਾ।
ਠੀਕ ਹੈ ਭਾਨਿਆ, ਮੈਂ ਨੰਬਰ ਤੇਰਾ ਸੇਵ ਕਰ ਲਿਆ, ਦਿਆਂਗੇ ਤੈਨੂੰ ਸੇਵਾ ਦਾ ਮੌਕਾ। ਠੀਕ ਹੈ।
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ।
ਓਏ ਆਹ ਠੱਗ ਜਿਹਾ ਪਹਿਲਾਂ ਹੀ ਫਿਰਦਾ ਇੱਥੇ।
ਲੈ, ਇਹ ਚਲਾਨ ਅੱਜ ਹੀ ਪੇਸ਼ ਕਰ ਦਿਓ, ਚੰਗਾ?
ਠੀਕ ਹੈ ਸਰ।
ਹਾਂ, ਕੱਢ ਦਿਓ ਇਹਨੂੰ ਡਾਕ ਚ ਅੱਜ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ਼੍ਰੀ ਅਕਾਲ। ਓਏ ਆ ਮਸੇਰਾ, ਕੀ ਹਾਲ ਤੇਰੇ?
ਬਸ ਵਧੀਆ ਜੀ।
ਸਤਿ ਸ਼੍ਰੀ ਅਕਾਲ। ਆਓ ਬੈਠੋ, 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 ਆ ਜਾਓ। ਹੋਰ ਸੁਣਾ, ਠੀਕ ਠਾਕ ਸਾਰੇ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਬਸ। ਮਾਸੀ ਮਾਸੜ ਦੇ ਕੀ ਹਾਲ ਹੈ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ?
ਜਨਾਬ, ਆਹ ਸਾਡੇ ਪਿੰਡ ਵਾਲਾ ਭਾਨਾ ਕਿੱਧਰ ਆਇਆ ਸੀ?
ਆ ਜਿਹੜਾ ਹੁਣ ਮਿਲ ਕੇ ਗਿਆ?
ਹਾਂਜੀ, ਹਾਂਜੀ।
ਉਹ ਕੋਈ ਨਹੀਂ, ਵੈਸੇ ਮਿਲਣ ਆਇਆ ਸੀ।
ਕਹਿੰਦਾ ਸੀ ਮੈਂ ਪਿੰਡ ਦਾ ਮੋਹਤਬਰ ਬੰਦਾ, ਕਦੇ ਕੋਈ ਕੰਮ ਕੁਮ ਹੋਇਆ ਦੱਸਿਓ।
ਮੋਤਬਾਰ ਜੀ ਇਹ ਸ਼ਿਕੂ ਦਾ 420 ਬੰਦਾ ਜੀ ਇਹ। ਇਹਦੀ ਕਰੋਨਾ ਦੇ ਮਰੀਜ਼ ਜਿੰਨੀ ਦਹਿਸ਼ਤ ਆ, ਲੁਕਦੇ ਫਿਰਦੇ ਲੋਕ ਇਹ ਤੋਂ। ਇਹਦਾ ਤਾਂ ਕੰਮ ਹੈ ਜੀ ਮਾਤੜ ਬੰਦਿਆਂ ਨੂੰ ਫਸਾਉਣਾ ਤੇ ਤੁਹਾਡੇ ਵਰਗੇ ਅਫਸਰਾਂ ਕੋਲੋਂ ਹਲਾਲ ਕਰਾਉਣਾ, ਤੇ ਪਾਪ ਸਾਰਾ ਤੁਹਾਨੂੰ ਲੱਗਣਾ ਜੀ। ਇਹਦਾ ਤਾਂ ਤੋਰੀ ਫੁਲਕਾ ਹੀ ਇਦਾਂ ਚੱਲਦਾ ਜੀ, ਐਵੇਂ ਨਹੀਂ ਸਾਰੀ ਦਿਹਾੜੀ ਹੁਰਲ ਹੁਰਲ ਕਰਦਾ ਫਿਰਦਾ ਬਿੱਜੂ ਜਿਹਾ।
ਅੱਛਾ, ਐਡਾ ਮਾੜਾ ਬੰਦਾ ਹੈ?
ਮਾੜਾ ਜਨਾਬ, ਅਜੇ ਤਾਂ ਮੈਨੂੰ ਦੱਸਣਾ ਹੀ ਨਹੀਂ ਆਉਣ ਡਿਆ। ਆਹ ਜਿੰਨਾ ਮੈਂ ਤੁਹਾਨੂੰ ਦੱਸਿਆ ਨਾ, ਉਹਨੂੰ ਤੁਸੀਂ 70 ਨਾਲ ਗੁਣਾ ਕਰ ਲਓ, ਐਡਾ ਮਾੜਾ ਬੰਦਾ ਏ।
ਹੂੰ। ਅੱਛਾ, ਕੋਈ ਚੱਕਰ ਨਹੀਂ ਛੋਟੇ ਵੀਰ, ਮੈਂ ਵੀ ਇਹੋ ਜਿਹੇ ਚੋਰ ਲਟੇਰਿਆਂ ਨੂੰ ਸਿੱਧੇ ਕਰਨੀ ਆਇਆ। ਸਿੰਘਮ ਫਿਲਮ ਵੇਖੀ ਹੈ ਤੁਸੀਂ?
ਹਾਂਜੀ।
ਫਿਰ ਤਾਂ ਤੁਸੀਂ ਬਾਜੀਰਾਓ ਸਿੰਘਮ ਵੀ ਵੇਖਿਆ ਹੋਣਾ।
ਹਾਂਜੀ, ਆਤਾ ਮਾਜੀ ਸਰਕਲੀ।
ਲੈ ਬਸ, ਤੁਸੀਂ ਮੈਨੂੰ 70 ਨਾਲ ਹੀ ਗੁਣਾ ਕਰ ਲਓ, ਫਿਰ ਮੈਂ ਬਣਦਾ ਜੀ।
ਲੈ ਵੀ
ਇਹ ਜਦੋਂ ਵਰਦੀ ਪਾਈ ਸੀ ਨਾ, ਮੈਂ ਵੀ ਉਦੋਂ ਇਹੀ ਸਹੁੰ ਚੱਕੀ ਸੀ ਵੀ ਇਸ ਤਰ੍ਹਾਂ ਦਾ ਕੋਈ ਵੀ ਮਾੜਾ ਬੰਦਾ ਮੈਂ ਆਪਦੇ ਇਲਾਕੇ 'ਚ ਰਹਿਣ ਨਹੀਂ ਦੇਣਾ, ਸਾਰੇ ਅੰਦਰ ਤੁੰਨਣੇ। ਤੁਸੀਂ ਬਸ ਇਹਦੇ ਖਿਲਾਫ ਮੈਨੂੰ ਇੱਕ ਸਬੂਤ ਲਿਆ ਕੇ ਦਿਓ, ਵੇਖਿਓ ਫਿਰ ਇਹਨੂੰ ਮੈਂ ਕਿਵੇਂ ਪੁੱਠਾ ਟਾਂਕੇ ਦੀ ਖੱਲ ਲਾਉਂਦਾ।
ਪ੍ਰੂਫਾਂ ਦੇ ਤੇ ਜਨਾਬ ਢੇਰ ਲਾ ਦਾਂਗੇ।
ਲੈ ਬਣ ਗਈ ਫਿਰ ਗੱਲ ਕੇ ਤੁਸੀਂ ਪ੍ਰੂਫ ਲੈ ਕੇ ਆਓ, ਬਾਕੀ ਮੇਰੇ ਤੇ ਛੱਡ ਦਿਓ।
ਠੀਕ ਹੈ ਜਨਾਬ,
ਫਿਰ ਮੈਂ ਜਾਣਾ ਜਾਂ ਉਹਦਾ ਚੰਮ ਜਾਣਾ ਹੈਂ।
ਇਹ ਵੀ ਬਣ ਗਈ ਗੱਲ। ਅਸੀਂ ਤੁਹਾਨੂੰ ਪ੍ਰੂਫ ਲਿਆ ਕੇ ਦਿੰਨੇ ਆ, ਮਿਲਦੇ ਆ ਫਿਰ ਛੇਤੀ।
ਠੀਕ ਆ, ਚੰਗਾ, ਆਇਓ ਫਿਰ ਕਿਸੇ ਦਿਨ, ਚੰਗਾ ਟਾਈਮ ਕੱਢ ਕੇ।
ਓਕੇ ਜੀ।
ਇਹ ਬੰਦਾ ਲਿਆਂਦਾ ਮੈਂ ਵਡਾਲੇ ਜੋਲ ਤੋਂ, ਤੇ ਇਹ ਮਰਨ ਦੀ ਐਕਟਿੰਗ ਏਡੀ ਸੋਹਣੀ ਕਰਦਾ ਨਾ ਕਿ ਇਹਨੂੰ ਆਪਾਂ ਪੀਜੀਆਈ ਲੈ ਜਾਈਏ ਤੇ ਕਹਿਣਗੇ ਬੰਦਾ ਨਹੀਂਗਾ।
ਅੱਛਾ। ਅੱਛਾ, ਬੰਦਾ ਕਾਹਦਾ ਫਿਰ ਤੇ ਭਾਨੇ ਦੀ ਮੌਤ ਹੀ ਆ। ਤੇ
ਪਰ ਹੁਣ ਤੁਸੀਂ ਇਹ ਦੱਸੋ ਉਹਨੂੰ ਘੇਰੀਏ ਕਿਹੜੀ ਗਲੀ 'ਚ?
ਉਹ ਤੂੰ ਪਾਗਲ ਆ, ਪਿੰਡ 'ਚ ਨਹੀਂ ਘੇਰਨਾ ਆਪਾਂ, ਘਰ ਘਰ ਤੇ ਕੈਮਰੇ ਲੱਗੇ, ਸ਼ਦਾਈਆ ਪ੍ਰੂਫ ਦੇਣਾ ਹੀ। ਉਹਨੂੰ ਘੇਰੀ ਆਪਾਂ ਪਿੰਡੋਂ ਬਾਹਰ।
ਪਰ ਪਿੰਡੋਂ ਬਾਹਰ ਕਿੱਥੇ?
ਉਹ ਜਾਂਦਾ ਆਪਣੀ ਮੋਟਰ ਤੇ ਦੋ ਵਾਰ ਦਿਨ 'ਚ। ਪਹਿਲੇ ਟਾਈਮ ਨਾਲ ਹੀ ਉਹਨੂੰ ਰਗੜ ਦਈਏ, ਦੂਜੇ ਟਾਈਮ ਨਾਲ ਤੋਂ ਥਾਣੇ ਬੈਠਾ ਹੋਵੇ।
ਪਰ ਪਿੰਡੋਂ ਬਾਹਰ ਨਿੱਧਰ ਹੀ।
ਤੇ ਨਿੱਧਰ ਹੀ ਕਿ ਫਿਰ ਪਾਵਰਾਂ ਕੀ ਹੋਈਆਂ। ਆਪਾਂ ਤਿੰਨ ਚਾਰ ਜਾਣੇ ਆ, ਰੌਲਾ ਰੱਪਾ ਪਾ ਕੇ ਆਪਾਂ ਉਹਦੀ ਵਾਹ ਜਾਣ ਦੇਣੀ ਆ। ਆਪਾਂ ਲੈ ਨਾ ਖਿੱਚ ਧੂ ਕੇ ਉਹਨੂੰ ਥਾਣੇ ਤੇ ਉਹਨੂੰ ਆਪਾਂ ਦੇਣਾ ਉੱਥੇ ਰਗੜ। ਠੀਕ ਹੈ, ਕਰ ਲੇਗਾ ਨਾ?
ਆਪਾਂ ਪੂਰੇ ਨਜ਼ਾਰੇ ਬੰਨ੍ਹ ਦਾਂਗੇ ਤੇ।
ਬਸ ਠੀਕ ਹੈ ਫਿਰ ਤੁਸੀਂ ਇਦਾਂ ਕਰੋ, ਮੇਰੀ ਕਰੋ ਤੁਸੀਂ ਪਿੰਡ ਦੇ ਬਾਹਰ ਵੇਟ, ਇੱਕ ਮਿੰਟ 'ਚ ਮੈਂ ਵੀ ਆ ਗਿਆ। ਘਬਰਾਵੀਂ ਨਾ, ਤੇਰੇ ਤੇ ਹੀ ਗੇਮ ਸਾਰੀ।
ਨਾ ਨਾ, ਆਪਾਂ ਤੇ ਫੱਟੇ ਚੱਕ ਦਾਂਗੇ।
ਹੈਲੋ,
ਇੱਧਰੋਂ ਤੇ ਨਿਕਲ ਆਇਆ ਜੇ ਤੇ ਮੈਂ ਵੀ ਇਹਦੇ ਮਗਰੇ ਆ ਗਿਆ ਜੇ।
ਬਸ ਅਸੀਂ ਵੀ ਤਿਆਰ ਹੀ ਆ, ਉੱਥੇ ਖਲੋ ਜਾ ਤੇ ਮੈਂ ਤੈਨੂੰ ਉੱਥੋਂ ਉਡੀਕਦਾ।
ਠੀਕ ਠੀਕ ਠੀਕ।
ਠੀਕ ਹੈ, ਮੈਂ ਤੈਨੂੰ ਇਸ਼ਾਰਾ ਕਰ ਦੂੰਗਾ।
ਉਹ ਭਾਨੇ ਨੇ ਬੰਦਾ ਮਾਰਤਾ ਹੀ ਓਏ, ਉਹ ਭਾਨੇ ਨੇ ਬੰਦਾ ਮਾਰਤਾ, ਸ਼ਰੇਆਮ ਭਾਨੇ ਨੇ ਬੰਦਾ ਮਾਰਤਾ ਹੀ ਓਏ।
ਕੀ ਹੋ ਗਿਆ?
ਉਹ ਕਹਿਰ ਕਰਤਾ ਈ, ਉਹ ਲਾਸ਼ ਚੁੱਕੋ ਥਾਣੇ ਲੈ ਕੇ ਚੱਲੀਏ ਓਏ। ਉਹ ਚੁੱਕੋ ਲਾਸ਼ ਨੂੰ ਥਾਣੇ ਲੈ ਚੱਲੀਏ ਓਏ।
ਉਹ ਤੇਰਾ ਦਿਮਾਗ ਖਰਾਬ ਹੋਇਆ ਵਾ? ਐਕਸੀਡੈਂਟ ਹੋ ਜਾਏ ਲੋਕੀ ਹਸਪਤਾਲ ਖੜਦੇ, ਤੂੰ ਕਹੀ ਜਾਂਦਾ ਥਾਣੇ ਲੈ ਕੇ ਚੱਲੀਏ, ਥਾਣੇ ਲੈ ਕੇ ਚੱਲੀਏ ਲਾਸ਼।
ਕੋਈ ਫਾਇਦਾ ਨਹੀਂ ਵੀਰ, ਬਹੁਤ ਲੇਟ ਹੋ ਗਏ ਆ, ਹੁਣ ਲਾਸ਼ ਨੂੰ ਥਾਣੇ ਲੈ ਕੇ ਜਾਣਾ ਪੈਣਾ ਓਏ, ਇਹਨੂੰ ਇਨਸਾਫ ਨਹੀਂ ਦਿਵਾਉਣਾ।
ਉਹ ਤੇਰਾ ਭਲਾ ਜੇ ਤੇਰਾ ਕਰਤਾ ਹੀ ਕੰਮ, ਉਹ ਤੇਰਾ ਰਵੇ ਕੱਖ ਨਾ ਤੇਰਾ ਭਾਨਿਆ।
ਰੁਕ ਜਾ ਓਏ, ਸਭ ਸਮਝ ਗਿਆ ਮੈਂ।
ਕੀ ਸਮਝ ਗਿਆ ਵਾ?
ਕੁਛ ਨਹੀਂ ਹੋਇਆ ਇਹਨੂੰ, ਇਹਨੂੰ ਪਈ ਆ ਮਿਰਗੀ।
ਐਵੇਂ ਮਿਰਗੀ ਪਈ ਆ, ਸਾਡੇ ਸਾਹਮਣੇ ਮੋਟਰਸਾਈਕਲਾਂ ਵੱਜ ਕੇ ਡਿੱਗਾ ਵਾ, ਕੜਮ ਕਰਕੇ ਡਿੱਗਾ, ਕੜਾਚੀ ਹੋ ਗਿਆ ਵਾ, ਇਹ ਤੇ ਕਿਤੇ ਦਾ ਕਿਤੇ ਚਲ ਗਿਆ ਵਾ।
ਉਹ ਬਹੁਤੀ ਦੂਰ ਨਹੀਂ ਗਿਆ ਏ, ਇਹਨੂੰ ਮੋੜ ਲਿਆਉਨੇ ਆ। ਇਹਦਾ ਕਰਨਾ ਆਪਾਂ ਦੇਸੀ ਇਲਾਜ, ਇਹਨੂੰ ਸੰਘਾਉਣੀ ਆ ਜੁੱਤੀ। ਇਹਨੇ ਹੋਏ ਨਾ 9 ਵਾਰ 9।
ਐਵੇਂ ਜੁੱਤੀ ਸੰਘਾਏਗਾ ਤੂੰ? ਅਸੀਂ ਲਾਸ਼ ਦੀ ਡਿਸਰਿਸਪੈਕਟ ਨਹੀਂ ਹੋਣ ਦੇਣੀ।
ਉਹ ਕਿਤੇ ਨਹੀਂ ਡਿਸਰਿਸਪੈਕਟ ਹੁੰਦੀ, ਨਾ ਤੂੰ ਉਹਦੀ ਨਬਜ ਚੈੱਕ ਕੀਤੀ, ਨਾ ਤੂੰ ਉਹਦੇ ਸਾਹ ਵੇਖਿਆ, ਤੂੰ ਤੇ ਉਹਨੂੰ ਉਦਾਂ ਹੀ ਲਾਸ਼ ਬਣਾਤਾ। ਸੰਘਾ ਲੈਣ ਦਾ ਜੇ ਕਹਿੰਦਾ ਤੇ ਜੁੱਤੀ।
ਨਹੀਂ ਨਹੀਂ, ਠੀਕ ਆ ਮੈਂ।
ਲਓ ਕਰੋ ਗੱਲ। ਜੁੱਤੀ 5 ਫੁੱਟ ਦੂਰ ਸੀ ਤੇ ਉੱਠ ਕੇ ਖਲੋ ਗਿਆ। ਜੇ ਇਹਨੂੰ ਸੰਘਾ ਦਿੰਦੇ ਨਾ, ਇਹਦੇ ਪੁਰਾਣੇ ਦੁੱਖ ਦਲਿੱਦਰ ਵੀ ਕੱਟੇ ਜਾਣੇ। ਮੈਂ ਤਾਂ ਨਾ ਫੜੋ ਇਹਨੂੰ ਸੰਘਾ ਹੀ ਦਈਏ, ਸਾਰੀ ਉਮਰ ਇਹਦੇ ਲਾਗੇ ਕਰੋਨਾ ਨਾ ਆਊਗਾ।
ਨਹੀਂ ਨਹੀਂ, ਹੁਣ ਮੈਂ ਠੀਕ ਆ।
ਫੇਰ ਵੀ ਕੋਈ ਕਸਰ ਲੱਗੇ ਨਾ ਤੇ ਦੱਸ ਦਿਓ, ਜੁੱਤੀ ਹਾਜ਼ਰ ਆ ਮੇਰੀ ਤੁਹਾਡੇ ਲਈ।
ਉਹ ਤੂੰ ਤੇ ਲਾਸ਼ ਲਾਸ਼ ਕਰਦਾ ਸੀ ਤੇ ਆਹ ਤੇ ਇੱਕ ਮਿੰਟ 'ਚ ਉੱਠ ਖਲੋਤਾ।
ਇਹ ਕੋਈ ਕਰਾਮਾਤ ਹੀ ਹੋਈ ਆ ਵੀਰ ਜੀ, ਟੁੱਟੀ ਗੰਢੀ ਉਹਨੇ ਹੈ ਨਹੀਂ ਉਦਾਂ ਵਿੱਚ ਇਹ।
ਉਹ ਕੱਖ ਨਹੀਂ ਹੋਇਆ ਇਹਨੂੰ, ਨਾਲੇ ਸਾਰੀ ਗੱਲ ਸਮਝ ਗਿਆ ਮੈਂ ਤੁਹਾਡੀ।
ਕੀ?
ਤੁਸੀਂ ਭਾਨੇ ਨੂੰ ਫਸਾਉਣ ਨੂੰ ਫਿਰਦੇ ਆ।
ਉਹ ਜਾ ਬਾਬਾ ਬਦਨਾਮ ਨਾ ਕਰ।
ਭਾਨਾ ਇਹਨਾਂ ਠੋਸ ਪਟਾਕਿਆਂ ਨਾਲ ਨਹੀਂ ਫਸਣਾ, ਭਾਨੇ ਨੂੰ ਇੱਕੋ ਬੰਦਾ ਫਸਾ ਸਕਦਾ ਜਿਹੜਾ ਉਹਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਨੂੰ ਜਾਣਦਾ।
ਉਹ ਕੌਣ ਆ?
ਉੱਚੇ ਪਿੰਡ ਦਾ ਜੈਲਦਾਰ ਬਖਤਾਵਰ ਜੰਗ। ਉਹ ਪਹਾੜ ਜਿੱਡਾ ਜਿਗਰਾ ਆ ਬੰਦੇ ਦਾ, ਜਿਹੜੀ ਇੱਕ ਵਾਰੀ ਜ਼ਬਾਨ ਤੋਂ ਗੱਲ ਕਰ ਲੈਂਦਾ ਨਾ, ਸੂਰਜ ਇੱਧਰੋਂ ਉੱਧਰ ਹੋ ਜੂ ਪਰ ਉਹ ਜ਼ਬਾਨੋਂ ਨਹੀਂ ਮੁੱਕਰਦਾ। ਤੇ ਇਸ ਵੇਲੇ ਭਾਨੇ ਦਾ ਸਭ ਤੋਂ ਵੱਡਾ ਦੁਸ਼ਮਣ ਉਹੀ ਆ। ਤੇ ਜੇ ਕਿਤੇ ਉਹਨੇ ਤੁਹਾਡੀ ਬਾਂਹ ਫੜ ਲਈ ਨਾ, ਫੇਰ ਤੇ ਰੱਬ ਵੀ ਚਾਵੇ ਤੇ ਭਾਨੇ ਨੂੰ ਬਚਾ ਨਹੀਂ ਸਕਦਾ।
ਪਰ ਉਹ ਮਿਲੂਗਾ ਕਿੱਥੇ?
ਉਹ ਜ਼ਿਆਦਾਤਰ ਮੋਟਰ ਤੇ ਹੀ ਹੁੰਦਾ ਆ।
ਮਿਹਰਬਾਨੀ ਤੇਰੀ ਯਾਰ, ਪਰ ਇਹ ਗੱਲ ਕਿਸੇ ਨੂੰ ਦੱਸੀ ਨਾ।
ਉਹ ਜਾਓ ਜਾਓ ਮੌਜਾਂ ਕਰੋ, ਮੈਂ ਨਹੀਂ ਦੱਸਦਾ।
ਉਹ ਤੂੰ ਤਾਂ ਨਾ ਇਹ ਮਰਨ ਦੀ ਐਕਟਿੰਗ ਬੜੀ ਵਧੀਆ ਕਰਦਾ ਵਾ, ਅਸੀਂ PGI ਵਾਲੇ ਵੀ ਜਵਾਬ ਦੇ ਦੇਣਗੇ, ਇਹਨੇ ਤੇ ਇੱਕ ਮਿੰਟ ਨਹੀਂ ਕੱਢਿਆ।
ਜੁੱਤੀ ਵੇਖੀ ਉਹਦੀ, ਜੇ ਉਹ ਸੰਘਾ ਜਾਂਦਾ ਨਾ, ਮੈਂ ਸੱਚੀ ਕੋਮਾ ਚੱਲ ਜਾਣਾ ਸੀ। ਮੈਂ ਨਹੀਂ ਕਰਦਾ ਇਹੋ ਜਿਹੇ ਪੁੱਠੇ ਕੰਮ, ਮੈਨੂੰ ਪਿੰਡ ਛੱਡ ਗਿਆ ਉਹ।
ਅੱਡੀਆਂ ਨੂੰ ਥੁੱਕ ਲਾ ਕੇ ਤਾਂ ਨਹਿਰੇ ਨਹਿਰੀ ਹੋ ਜਾ। ਜਿੰਨੀ ਛੇਤੀ ਮੇਰੀ ਨਜ਼ਰਾਂ ਤੋਂ ਦੂਰ ਹੋ ਜਾਏਗਾ ਉਨਾ ਹੀ ਚੰਗਾ ਹੀ ਤੇਰੇ ਲਈ। ਉਹਦੇ ਕੋਲ ਤੇ ਬਚ ਗਿਆ, ਮੇਰੇ ਕੋਲ ਨਹੀਂ ਉਹ ਬਚਦਾ। ਜਾ ਜਾ ਗੁੱਡੀਆਂ ਗਾਡੀਆਂ ਲੁੱਟ ਜਾ ਕੇ।
ਕੀ ਹਾਲ ਭਾਊ ਜੀ?
ਠੀਕ ਹੈ ਜੀ।
ਇਹ ਬਖਤਾਵਰ ਦੀ ਬੰਬੀ ਕਿੱਥੇ ਕੁ ਜੀ?
ਉਹ ਸਾਹਮਣੇ ਜੀ, ਉੱਥੇ ਹੀ ਹੋਣਾ ਜੀ।
ਮਿਹਰਬਾਨੀ ਜੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਧਰ ਆਏ ਜੇ?
ਅਸੀਂ ਜੀ ਆਏ ਆ ਪਿੰਡ ਟਪਈਆਂ ਤੋਂ। ਤੁਸੀਂ ਭਾਨੇ ਬਾਰੇ ਤੇ ਜਾਣਦੇ ਹੀ ਹੋਣੇ ਆ। ਬਸ ਉਹਨੂੰ ਹੀ ਲੂਣ ਦੇਣ ਆਏ ਆ।
ਲੂਣ ਲਿਆਂਦਾ ਜੇ ਨਾਲ?
ਉਹ ਲੂਣ ਨਹੀਂ, ਦੂਜਾ ਲੂਣ।
ਪਾਕਿਸਤਾਨੀ?
ਨਹੀਂ ਨਹੀਂ, ਉਹ ਲੂਣ ਨਹੀਂ, ਜਿਹੜਾ ਲੂਣ ਨਹੀਂ ਹੁੰਦਾ ਮੱਤ ਦੇਣ ਵਾਲਾ, ਸਿੱਧਿਆਂ ਕਰਨ ਆਏ ਉਹਨੂੰ ਅਸੀਂ।
ਯਾਰ ਬੁਝਾਰਤਾਂ ਜਿਹੀਆਂ ਨਾ ਪਾਈ ਜਾ, ਖੁੱਲ ਕੇ ਦੱਸ।
ਉਹ ਲੂਣ ਨਹੀਂ, ਦੂਜਾ ਲੂਣ ਜਿਹੜਾ ਮੱਤ ਦੇਣ ਵਾਲਾ ਨਹੀਂ ਹੁੰਦਾ, ਸਿੱਧਾ ਕਰਨ ਆਏ ਉਹਨੂੰ।
ਉਹ ਯਾਰ ਤੈਨੂੰ ਖੁੱਲਣ ਨੂੰ ਨਹੀਂ ਕਿਹਾ, ਗੱਲ ਖੁੱਲ ਕੇ ਦੱਸ।
ਗੱਲ ਇਹ ਜੀ ਕਿ ਭਾਨੇ ਨੇ ਸਾਨੂੰ ਪੁਲਿਸ ਕੋਲ ਫਸਾਇਆ, ਨਾਲੇ ਸਾਥੋਂ ਪੈਸੇ ਖਾਧੇ ਆ ਤੇ ਨਾਲੇ ਸਾਡੀ ਬੇਇੱਜ਼ਤੀ ਕਰਾਈ ਆ। ਬਸ ਉਹਦੇ ਕੋਲ ਬਦਲਾ ਲੈਣ ਆਏ ਆ ਤੇ ਤੁਹਾਡੇ ਕੋਲ ਮਦਦ ਲੈਣ ਆਏ ਆ।
ਭਾਨਾ ਬਚਪਨ ਦਾ ਯਾਰ ਸੀ ਮੇਰਾ। ਇਕੱਠਿਆਂ ਰੋਟੀ ਖਾਣੀ, ਇਕੱਠਿਆਂ ਖੇਡਣਾ, ਇਕੱਠਿਆਂ ਸਕੂਲੇ ਜਾਣਾ। ਫਿਰ ਉਹ ਮਾਸਟਰਾਂ ਦਾ ਖਬਰੀ ਬਣ ਗਿਆ ਤੇ ਬੱਚਿਆਂ ਨੂੰ ਕੁੱਟ ਪਾਉਣੀ ਸ਼ੁਰੂ ਕਰਤੀ।
ਕਿਹੜੇ? ਉਹ ਤੁਸੀਂ ਮੈਨੂੰ ਮਗਰੋਂ ਲੱਡੂ ਲੱਡੂ ਆਂਦੇ ਜੇ। ਉੱਠੋ ਦੋਵੇਂ ਜਣੇ, ਦਵਾਂ ਤੁਹਾਨੂੰ ਲੱਡੂਆਂ ਦਾ ਸਵਾਦ। ਉੱਠੋ ਉੱਠੋ, ਬਣੋ ਮੁਰਗੇ।
ਵੱਡਾ ਹੋਇਆ ਤੇ ਪੁਲਿਸ ਦਾ ਖਬਰੀ ਬਣ ਗਿਆ। ਫਿਰ ਲੋਕਾਂ ਨੂੰ ਫਸਾਉਣਾ ਸ਼ੁਰੂ ਕਰਤਾ। ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਮੈਨੂੰ ਫਸਾਤਾ, ਕਿਉਂਕਿ ਉਹਦੀ ਸਰਕਾਰੇ ਦਰਬਾਰੇ ਚੱਲਦੀ ਸੀ। 5 ਲੱਖ ਰੁਪਈਆ ਦੇ ਕੇ ਛੁੱਟਾ ਮੈਂ।
ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ ਵੀਰ ਜੀ। ਹੁਣ ਜਿੰਨੀ ਭਾਨੇ ਦੀ ਸਰਕਾਰੇ ਦਰਬਾਰੇ ਚੱਲਦੀ ਆ ਨਾ, ਉਹਨੂੰ 70 ਨਾਲ ਗੁਣਾ ਕਰ ਲਓ, ਉਨੀ ਸਾਡੀ ਚੱਲਦੀ ਆ। ਸਾਨੂੰ ਕਾਨੂੰਨ ਦੀ ਪੂਰੀ ਸ਼ਹਿ ਆ। ਇਹ ਸਮਝ ਲਓ ਕਿ ਸਾਨੂੰ ਭੇਜਿਆ ਹੀ ਕਾਨੂੰਨ ਨੇ ਆ ਕਿ ਭਾਨੇ ਖਿਲਾਫ ਇੱਕ ਪ੍ਰੂਫ ਲੈ ਕੇ ਆਓ, ਵੇਖਿਓ ਕਿੱਦਾਂ ਇਹਦੀ ਬਾਕੀ ਜ਼ਿੰਦਗੀ ਜੇਲ੍ਹ 'ਚ ਲੰਘਦੀ।
ਬਸ ਫਿਰ ਮੈਨੂੰ ਵੀ ਇੱਕ ਮੌਕੇ ਦੀ ਲੋੜ ਸੀ ਕਿ ਮੈਨੂੰ ਇੱਕ ਮੌਕਾ ਮਿਲੇ ਤੇ ਮੈਂ ਭਾਨੇ ਕੋਲੋਂ ਬਦਲਾ ਲੈ ਸਕਾਂ। ਮੈਂ ਦੱਸੂ ਪੁਲਿਸ ਨੂੰ ਇਹਦੀਆਂ ਸਾਰੀਆਂ ਕਰਤੂਤਾਂ, ਬਈ ਐਲਟੋ ਗੱਡੀ ਤੇ ਮੋਟਰਸਾਈਕਲ ਦੋਵੇਂ ਚੋਰੀ ਦੀ ਐ ਇਹਦੇ ਕੋਲ।
ਬਸ ਫੇਰ ਵੀਰ ਜੀ, ਬਹਾਨਾ ਨਹੀਂ ਬਚਦਾ। ਪਰ ਇੱਕ ਗੱਲ ਜੇ, ਸਾਨੂੰ ਧੋਖਾ ਨਾ ਦੇ ਜਿਓ, ਜ਼ਬਾਨ ਤੇ ਰਿਓ।
<laughs> ਮੇਰੀ ਜ਼ਬਾਨ ਬਾਰੇ ਪਤਾ ਕਰਨਾ ਨਾ ਤੇ ਲਾਗੇ ਬੰਨੇ ਦੇ 20 ਪਿੰਡਾਂ ਕੋਲ ਜਾ ਕੇ ਪਤਾ ਕਰੋ। ਉੱਥੋਂ ਦਾ ਹਰੇਕ ਬੰਦਾ ਇਹ ਗੱਲ ਕਹਿੰਦਾ ਕਿ ਸਾਡੀ ਜ਼ਬਾਨ ਬਖਤੌਰੇ ਦੀ ਜ਼ਬਾਨ। ਜੇ ਮੇਰੀ ਜ਼ਬਾਨ ਉਹਨਾਂ ਵੱਢ ਵੀ ਦਿੱਤੀ ਨਾ, ਤੇ ਵੱਢੀ ਹੋਈ ਜ਼ਬਾਨ ਵੀ ਤੁਹਾਡੇ ਹੱਕ 'ਚ ਭੁਗਤੂਗੀ। ਅਣਖ ਸੁਣੀ ਜੇ ਕਦੀ?
ਹਾਂਜੀ ਹਾਂਜੀ।
ਵਿਖਾਵਾਂਗੇ ਵੀ।
ਕੁੱਟ ਕੁੱਟ ਕੇ ਦਮੂਸਿਆਂ ਨਾਲ ਅਣਖ ਭਰੀ ਆ ਮੇਰੇ 'ਚ। ਉਤਲੇ ਲੈਵਲ ਦਾ ਜ਼ਮੀਰ ਆ ਮੇਰਾ।
ਲੈ ਲੱਗਦਾ ਹੁਣ ਟਿਕਾਣੇ ਪਹੁੰਚ ਗਏ ਆਪਾਂ। ਭਾਈ ਨਾਲ ਤੇ ਗੱਲਬਾਤ ਹੀ ਬਹੁਤ ਆ ਤੇ।
ਕੋਈ ਨਹੀਂ, ਅਸੀਂ ਵੀ ਤੁਹਾਨੂੰ ਦੱਸਦੇ ਹਾਂ ਆਪਣੀਆਂ ਪਾਵਰਾਂ। ਮਿਲਦੇ ਆਪਾਂ ਛੇਤੀ।
ਠੀਕ ਆ ਮੁੰਡਿਓ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਇਹ ਰੋਲੂ ਭਾਨੇ ਦੀ ਕੁੱਤੀ, ਮਿਲਦੇ ਹੁਣ ਇਹਨੂੰ।
ਸਹੀ ਗੱਲ ਆ।
ਹਾਂ ਭਾਨੇ, SHO Akalgarh ਬੋਲਦਾ। ਵੇਖ ਕਾਂ ਤਾਂ ਮੈਨੂੰ ਲੱਭਾ ਨਹੀਂ ਸੁਣਾ ਦੇ, ਇਸੇ ਕਰਕੇ ਤੈਨੂੰ ਫੋਨ ਲਾਇਆ। 1 ਮਿੰਟ ਤੋਂ ਪਹਿਲਾਂ ਪਹਿਲਾਂ ਥਾਣੇ 'ਚ ਹਾਜ਼ਰ ਹੋ ਜਾਓ।
ਜੀ ਜਨਾਬ।
ਉਹ ਮਾਮਾ ਫੋਨ ਤਾਂ ਕੱਟਣ ਦੇਣਾ ਸੀ, ਕਿਤੇ ਚਿਰਾਗ ਵਾਲਾ ਜਿੰਨ ਤੂੰ ਤਾਂ ਨਹੀਂ?
ਹੁਕਮ ਜਨਾਬ।
ਹੁਕਮ ਨਹੀਂ, ਤੇਰੇ ਖਿਲਾਫ ਸ਼ਿਕਾਇਤ ਆਈ ਹੈ ਚੋਰੀ ਦੀ, ਤੇ ਮੇਰੇ ਕੋਲ ਗਵਾਹ ਵੀ ਹੈਗੇ ਆ।
ਹਾਂਜੀ ਜਨਾਬ, ਇਹਨੇ ਮੇਰੇ ਸਾਹਮਣੇ ਚੋਰੀ ਕੀਤੀ ਆ ਜੀ। ਇਹਦੇ ਕੋਲ ਗੱਡੀ ਵੀ ਚੋਰੀ ਦੀ ਆ, ਮੋਟਰਸਾਈਕਲ ਵੀ ਚੋਰੀ ਦਾ।
ਜਨਾਬ, ਇਹ ਕੋਰਾ ਝੂਠ ਆ।
ਨਾ ਹੁਣ ਤੂੰ ਪੁਲਿਸ ਨੂੰ ਦੱਸੇਂਗਾ ਵੀ ਝੂਠ ਕੀ ਹੈ ਤੇ ਸੱਚ ਕੀ ਹੈ? ਜਾ ਜਾ ਕੇ ਮੋਟਰਸਾਈਕਲ ਦੇ ਕਾਗਜ਼ ਲੈ ਕੇ ਆ।
ਜਨਾਬ, ਕੋਈ ਵਿਚਲਾ ਹੱਲ ਕੱਢੀਏ।
ਉਹ ਤੂੰ ਪੁਲਿਸ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਰਿਹਾ, ਇਹਦਾ ਤੇਰੇ ਤੇ ਕੇਸ ਵੱਖਰਾ ਪਾਵਾਂਗੇ। ਮੋਟਰਸਾਈਕਲ ਦੀ ਚਾਬੀ ਫੜਾ, ਚਾਬੀ ਫੜਾ।
ਜਨਾਬ, ਇਹ ਬੰਦਾ ਆਪਣੇ ਪਿੰਡ ਦਾ ਆ, ਆਪਾਂ ਇਹਦੇ ਨਾਲ ਧੱਕਾ ਨਹੀਂ ਹੋਣ ਦੇਣਾ।
ਰੁਪਈਆ 20,000 ਹੋਰ ਦਵਾ ਦੇ ਤੇ ਛੱਡ ਦਿੰਨੇ।
ਉਹ ਨਹੀਂ ਜਨਾਬ, 20,000 ਰੁਪਈਆ ਤੇ ਬਹੁਤ ਜ਼ਿਆਦਾ ਧੱਕਾ ਹੋ ਜਾਣਾ ਜੇ। ਕੋਈ ਸਾਡਾ ਵੀ ਇਤਮਾਨ ਕਰੋ ਨਾ। ਰੁਪਈਆ 19,500।
50 ਕੁ ਹੋਰ ਘਟਾ ਲੈਂਦਾ ਨਾ ਤੇ ਮੌਜਾਂ ਹੀ ਲੱਗ ਜਾਣੀਆਂ। ਆ ਚਾਬੀ ਦਿਓ ਇੱਕ ਮਿੰਟ, ਆਪਾਂ ਇਹਨੂੰ ਛੱਲਾ ਦੇ ਦਈਏ। ਛੱਲਾ ਮੈਨੂੰ ਇਹਦਾ ਲੱਗਦਾ, ਕੀ ਪਤਾ ਕਿੰਨੀ ਕੁ ਰੀਝ ਨਾਲ ਲਿਆ ਅਗਲੇ ਨੇ। ਫੜ ਓਏ, ਉਂਗਲ 'ਚ ਪਾ ਕੇ ਤੇ ਘੁਮਾਈ ਜਾ।
ਚੱਲ ਬਹਿ, ਤੇਰੀ ਤਾਂ ਮੈਂ ਕਰਾਵਾਂ, ਬਹਿ ਜਾ ਬਹਿ ਜਾ। ਉਹ ਗੁਲਸ਼ਨ।
ਜੀ ਜਨਾਬ।
ਇਧਰ।
ਜੀ ਜਨਾਬ।
ਇਹ ਤੇ ਚੋਰੀ, ਹੇਰਾ ਫੇਰੀ, ਗੁੰਡਾਗਰਦੀ ਤੇ ਰਿਸ਼ਵਤ ਦੇਣ ਦੇ ਜਿੰਨੇ ਵੀ ਕੇਸ ਬਣਦੇ ਆ ਸਾਰੇ ਤੇ ਠੋਕ। ਇਹਨੂੰ ਵੀ ਤਾਂ ਪਤਾ ਲੱਗੇ ਵੀ ਤਾਂ ਇਮਾਨਦਾਰ ਅਫਸਰ ਨਾਲ ਵਾਹ ਪਿਆ। ਸਿਆਣਿਆਂ ਨੇ ਐਵੇਂ ਨਹੀਂ ਕਿਹਾ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਤੇਰਾ ਤੇ ਸਾਧ ਵਾਲਾ ਦਿਨ ਆ ਗਿਆ। ਮੋਟਰਸਾਈਕਲ ਜ਼ਬਤ ਕਰੋ ਇਹਦਾ ਤੇ ਘਰੋਂ ਜਾ ਕੇ ਇਹਦੀ ਕਾਰ ਵੀ ਲੈ ਕੇ ਆਓ। ਚਲੋ।
ਠੀਕ ਹੈ ਜਨਾਬ। ਜਨਾਬ ਰੋਟੀ ਲੱਗ ਗਈ, ਖਾ ਲਓ ਆ ਕੇ।
ਉਹ ਅੱਜ ਮੇਰੇ ਭਰਾ ਆਏ ਆ, ਅੱਜ ਅਸੀਂ ਇਕੱਠੇ ਰੋਟੀ ਖਾਵਾਂਗੇ। ਤੂੰ ਰੋਟੀ ਇੱਥੇ ਲੈ ਕੇ ਆ, ਮੈਂ ਹੱਥ ਧੋ ਕੇ ਆਉਣਾ।
ਠੀਕ ਹੈ ਜਨਾਬ।
ਖਾਣੀ ਤੂੰ ਵੀ ਰੋਟੀ ਓਏ? ਖਾ ਲਾ, ਮੁੜ ਕੇ ਤੇ ਤੂੰ ਜੇਲ੍ਹ ਦੀਆਂ ਹੀ ਖਾਣੀਆਂ।
A few moments later.
ਆ ਜਨਾਬ ਰੋਟੀ ਲੱਗੀ ਜੇ, ਆ ਜਾਓ।
ਉਹ ਇਹਨਾਂ ਦੀ ਵੀ ਰੋਟੀ ਰਾਟੀ ਲਿਆਓ।
ਉਹ ਹਰਪਾਲ, ਇਧਰ।
ਹਾਂਜੀ ਜਨਾਬ।
ਉਹ ਯਾਰ, ਦਾਲ ਬਣਾਈ ਜੇ ਕਿ ਗੋਲ ਗੱਪਿਆਂ ਦੀ ਕਾਂਜੀ? ਉਹ ਦਾਲ ਸਬਜ਼ੀ ਤਾਂ ਚੱਜ ਦੀ ਬਣਾ ਲਿਆ ਕਰੋ ਯਾਰ। ਇਸ ਤਰ੍ਹਾਂ ਦੀ ਦਾਲ ਖਾ ਕੇ ਤਾਂ ਮੈਂ ਬਣ ਗਿਆ ਬਾਜੀ ਰਾਓ। ਤੁਸੀਂ ਮੇਰੀ ਬਾਜੀ ਲਵਾਓਗੇ।
ਉਹ ਜਨਾਬ, ਮੈਂ ਨਹੀਂ ਮੰਗਾਈ, ਇਹ ਮੁੰਸ਼ੀ ਨੇ ਮੰਗਾਈ ਏ।
ਮੁਨਸ਼ੀ ਨੂੰ ਵੀ ਪਤਾ ਨਹੀਂ। ਤੂੰ ਜਾ, ਬਾਕੀ ਦੀ ਰੋਟੀ ਤੇ ਪ੍ਰਬੰਧ ਕਰ। ਉਹ ਗੁਲਸ਼ਨ।
ਜੀ ਜਨਾਬ।
ਉਹ ਯਾਰ, ਆਇਆ ਗਿਆ ਤਾਂ ਵੇਖ ਲਿਆ ਕਰੋ। ਆਹ ਕੋ ਦਾਲ ਆ ਇਹ?
ਜਨਾਬ, ਇੱਧਰ ਆਇਓ ਮਾੜਾ ਜਿਹਾ, ਗੱਲ ਕਰਨੀ ਤੁਹਾਡੇ ਨਾਲ ਕੋਈ।
ਮੇਰੇ ਖਿਆਲ ਖੁੰਬਾ ਧਰੇਗਾ। ਆ ਤੁਸੀਂ ਖੁੰਬਾ ਖਾ ਲੈਣੇ ਨਾ?
ਹਾਂਜੀ ਹਾਂਜੀ।
ਬਸ ਠੀਕ ਹੈ ਫਿਰ, ਮੈਂ ਇੱਕ ਮਿੰਟ ਗੱਲ ਕਰਕੇ ਆਇਆ, ਤੁਸੀਂ ਰੈਡੀ ਹੋ।
ਕੋਈ ਨਹੀਂ, ਕੋਈ ਨਹੀਂ।
ਹਾਂ, ਦੱਸ।
ਦੱਸਣਾ ਕੀ ਆ ਜਨਾਬ, ਹੁਣ ਤਾਂ ਇਦਾਂ ਦੀ ਦਾਲ ਹੀ ਖਾਣੀ ਪਊ। ਤੁਸੀਂ ਤਾਂ ਬੰਦਾ ਹੀ ਗਲਤ ਫੜ ਲਿਆ ਜਨਾਬ।
ਉਹ ਯਾਰ, ਬੰਦੇ ਦਾ ਦਾਲ ਨਾਲ ਕੀ ਸੰਬੰਧ ਆ?
ਉਹ ਬਹੁਤ ਗੂੜਾ ਸੰਬੰਧ ਆ ਜਨਾਬ। ਉਹ ਇਸ ਬੰਦੇ ਨੇ ਪਿਛਲੇ ਸਾਲ ਨੂੰ 4 ਮੰਜ਼ਿਲਾ ਕੋਠੀ ਪਵਾ ਕੇ ਦਿੱਤੀ ਆ ਤੇ ਨਾਲੇ ਸ਼ਹਿਰ 'ਚ ਚੋਟੀ ਦਾ ਪਲਾਟ ਦਵਾਇਆ।
ਹੈਂ?
ਤੇ ਇੱਕ ਤੁਹਾਡੇ ਰਿਸ਼ਤੇਦਾਰ ਆ ਜਾਂਦੇ ਮਲੰਗ ਜੇ ਹੱਥ ਲਮਕਾਉਂਦੇ। ਉਹ ਇਹ ਤਾਂ ਜਨਾਬ ਕਦੇ ਕੇਲਿਆਂ ਦੀ ਦਰਜਨ ਨਹੀਂ ਲਿਆਏ ਸਾਡੇ ਲਈ, ਤੇ ਇਸ ਬੰਦੇ ਕਰਕੇ ਜਨਾਬ ਥਾਣੇ 'ਚ ਹਰ ਦੂਜੇ ਦਿਨ ਮੁਰਗਾ ਰਿੱਝਦਾ ਸੀ ਤੇ ਚੌਥੇ ਦਿਨ ਬੱਕਰਾ। ਤੁਸੀਂ ਤਾਂ ਸਾਨੂੰ ਵੀ ਲੈ ਡੁੱਬੇ ਜਨਾਬ, ਆ ਬਿਮਾਰਾਂ ਵਾਲੀ ਦਾਲ ਖਵਾ ਖਵਾ।
ਅੱਛਾ, ਤੇ ਮਸਲਾ ਸਿਹਤ ਨਾਲ ਜੁੜਿਆ। ਸਿਹਤ ਦੇ ਮਾਮਲੇ 'ਚ ਮੈਂ ਕੋਈ ਸਮਝੌਤਾ ਨਹੀਂ ਕਰਨਾ। ਦੱਸ ਫਿਰ ਕਰਨਾ ਕੀ ਹੈ?
ਕਰਨਾ ਕੀ ਹੈ ਜਨਾਬ, ਅੱਧਾ ਘੰਟਾ ਦੇ ਦਿਓ ਮੈਨੂੰ, ਵੇਖਿਓ ਫਿਰ ਸ਼ਾਮ ਨੂੰ ਬੱਕਰੇ ਦੀਆਂ ਸੀਟੀਆਂ ਵੱਜਦੀਆਂ।
ਵੇਖੀ ਯਾਰ, ਕਿਤੇ ਬੱਕਰੇ ਦੀਆਂ ਸੀਟੀਆਂ ਦੇ ਚੱਕਰ 'ਚ ਇਹਨਾਂ ਦੀਆਂ ਚੀਕਾਂ ਨਾ ਜ਼ਿਆਦਾ ਪਵਾ ਦੀ। ਮੇਰੀ ਮਾਸੀ ਦਾ ਮੁੰਡਾ ਆ, ਸ਼ਾਮ ਤੱਕ ਇਹ ਨਾ ਹੋਵੇ ਲਾਮਾ ਆ ਜਾਏ ਮੈਨੂੰ।
ਉਹ ਬੇਫਿਕਰ ਰਹੋ ਜਨਾਬ, ਕੁਛ ਨਹੀਂ ਹੁੰਦਾ।
ਚੱਲ ਫਿਰ ਪਾ ਦੇ ਕਾਰਵਾਈ। ਉਹ ਹਰਪਾਲ, ਇਧਰ ਆ, ਲੈ ਜਾ ਯਾਰ।
ਜੀ ਜਨਾਬ।
ਲਓ ਬਈ, ਧਰਤੀਆਂ ਮੁੰਸ਼ੀ ਜੀ ਨੇ ਖੁੰਬਾਂ। ਬਸ 10-15 ਮਿੰਟ ਲੱਗਣਗੇ, ਓਨਾ ਚਿਰ ਆਪਾਂ ਗੱਲਾਂ ਬਾਤਾਂ ਮਾਰਦੇ ਹੈਂ।
ਇੱਥੇ ਹੀ ਆ ਜਨਾਬ, ਅਸੀਂ ਕਿੱਥੇ ਜਾਣਾ, ਖੁੰਬਾਂ ਖਾ ਕੇ ਜਾਵਾਂਗੇ, ਇਹਦੀ ਖੁੰਬ ਠਪਾ ਕੇ ਜਾਵਾਂਗੇ।
ਜਨਾਬ, ਆ ਗਵਾਹ ਦੇ ਬਿਆਨ ਕਰ ਲਈ ਆ ਦਰਜ ਜੀ ਅੰਦਰ ਵਾਲੇ ਰਜਿਸਟਰ 'ਚ?
ਹਾਂ ਹਾਂ, ਚਲੋ।
ਆਓ ਜੀ।
ਜਾਓ, ਆ ਗਿਆ ਉਹ ਕਾਰਵਾਈ।
ਜ਼ਰੂਰੀ ਹੈ ਫਿਰ, ਕਾਗਜ਼ੀ ਕਾਰਵਾਈ ਵੀ ਕਰਨੀ ਪੈਂਦੀ ਹੈ।
ਨਹੀਂ ਨਹੀਂ ਜੀ, ਜ਼ਰੂਰੀ ਜ਼ਰੂਰੀ ਕਿ ਪ੍ਰੂਫਾਂ ਦੇ ਨਾਲ ਹੀ ਬੰਦਾ ਮਾਰੋ।
ਹਾਂ, ਬਿਆਨ ਨੋਟ ਕਰਨੇ ਪੈਂਦੇ ਹੈ ਨਾ। ਉਹ ਕੋਈ ਨਹੀਂ, ਕੋਈ ਨਹੀਂ, ਮੇਰਾ ਖਿਆਲ ਬਿਆਨਾਂ ਵਾਲਾ ਰਜਿਸਟਰ ਡਿੱਗ ਪਿਆ ਮੁੰਸ਼ੀ ਦਾ। ਹੋਰ ਸੁਣਾਓ?
ਬਸ ਵਧੀਆ ਜੀ।
ਹਾਂ, ਠੀਕ ਠਾਕ। ਹਾਂ, ਹਾਂ ਹਾਂ, ਉਹ ਬਿਆਨ ਲਿਖਦਾ ਨਾ ਕਈ ਵਾਰੀ ਰਜਿਸਟਰ ਹੱਥੋਂ ਜਾ ਪੈਂਦਾ ਥੱਲੇ, ਉਹਦੀਆਂ ਆਵਾਜ਼ਾਂ ਆਉਂਦੀਆਂ ਨੇ, ਕੋਈ ਘਬਰਾਉਣ ਦੀ ਲੋੜ ਨਹੀਂ।
ਕੰਮ ਕੁਮ ਚੱਲਣ ਡਿਆ ਹੋਣਾ ਅੰਦਰ ਕੇ।
ਹਾਂ ਵੀ ਗੁਲਸ਼ਨ, ਹੋ ਗਏ ਸਹੀ ਸਹੀ ਬਿਆਨ ਨੋਟ?
ਹਾਂਜੀ ਜਨਾਬ, ਹੋ ਗਏ ਜੀ।
ਬਹਿ ਜਾਓ ਬਹਿ ਜਾਓ, ਹੁਣ ਤੁਹਾਡੇ ਬਾਹਰਲੇ ਰਜਿਸਟਰ ਤੇ ਵੀ ਬਿਆਨ ਨੋਟ ਕਰਦੇ।
ਬਸ ਬੈਠੇ ਜਨਾਬ, ਬੈਠੇ ਹੀ ਗਏ ਹੋਣੇ। ਹੁਣ ਜੀ ਜਿਹਾ ਨਹੀਂ ਕਰਨ ਡਿਆ ਬਹਿਣ ਨੂੰ, ਇਦਾਂ ਖਲੋਤੇ ਖਲੋਤੇ ਹੀ ਕਰ ਲਓ ਜੀ ਬਿਆਨ।
ਅੱਛਾ ਚਲੋ ਲਿਖਾਓ ਫਿਰ।
ਇਹ ਭਾਨਾ ਗਿਆ ਵਾ ਗੱਡੀ ਦੇ ਕੋਲ ਤੇ ਇਹਨੇ ਜਾ ਕੇ ਚਾਬੀ ਲਾਈ ਆ, ਫੇਰ ਚਾਬੀ ਲਾਈ ਆ, ਫੇਰ ਲਾਈ ਆ ਤੇ ਗੱਡੀ ਲੈ ਗਿਆ ਤੇ ਜਾ ਕੇ ਆਪਣੀ ਕੁੜੀ ਨੂੰ ਦੇਤੀ ਇਹ ਗੱਡੀ।
ਹਾਂ ਹਾਂ
ਤੇ ਕੁੜੀ ਨੇ ਜਿੱਦਾਂ ਹੀ ਖੇਡਣਾ ਸ਼ੁਰੂ ਕੀਤਾ ਹੈ ਜੀ ਤੇ ਗੱਡੀ ਦੀਆਂ ਲਾਈਟਾਂ ਜਗ ਪਈਆਂ। ਉਹ ਦੁਕਾਨਦਾਰ ਆਇਆ ਫਿਰ ਇਹਦੇ ਕੋਲ ਤੇ ਇਹਨਾਂ ਦੀ ਆਪਸੀ ਕੋਈ ਬਹਿਸਬਾਜ਼ੀ ਹੋਈ ਹੈ ਜੀ। ਮੈਂ ਤੇ ਫਿਰ ਚਲ ਗਿਆ, ਮੈਨੂੰ ਤੇ ਇੰਨਾ ਕੁ ਪਤਾ ਜੀ।
ਜਨਾਬ, ਉਹ ਮੇਲੇ 'ਚ ਮਾੜੀ ਜਿਹੀ ਗੱਲ ਹੋਈ, ਉਹ ਤੇ ਉਦੋਂ ਮੁੱਕ ਗਈ।
ਹਾਂ
ਉਹ ਮੇਲੇ ਦੀ ਗੱਲ ਹੀ ਮਿੱਟੀ ਪਾਓ ਜਨਾਬ।
ਐਵੇਂ ਮਿੱਟੀ ਪਾਓ ਸਾਡੇ ਕੀਤੇ ਕਿਰਾਏ ਤੇ। ਓਏ ਉਹ ਗੱਡੀ ਦੱਸ ਜਿਹੜੀ ਇਹਦੇ ਘਰ ਖਲੋਤੀ ਆ।
ਕਿੱਦਾਂ?
ਓਏ ਉਹਦੀ ਵੱਡੀ ਕਾਰ ਜਿਹੜੀ ਆ ਲੈ ਕੇ ਗਿਆ ਸੀ ਅਲਟੋ।
ਕਿਹਨੂੰ?
ਅਜੇ ਤੇ ਇੱਕੋ ਪੜੇ ਨੇ ਗ੍ਰਾਮਰ ਲੱਗੀ ਆ ਵੀਰੋ। ਅਣਖ ਉਹ ਕੁੱਟ-ਕੁੱਟ ਕੇ ਜਿਹੜੀ ਦਮੂਸਿਆਂ ਨਾਲ ਭਰੀ ਆ ਉਹ ਅਣਖ।
ਹਾਂ ਹਾਂਜੀ, ਹੋਰ ਤੁਸੀਂ ਕੋਈ ਬਿਆਨ ਨੋਟ ਕਰਾਉਣਾ?
ਉਹ ਭਰਾਵਾ ਜਿਹੜੀ ਅਲਟੋ ਕਾਰ।
ਓਏ ਅਲਟੋ ਕਾਰ ਦੀ ਗੱਲ ਨਹੀਂ ਕੀਤੀ ਤੂੰ?
ਆਹੋ।
ਉਹ ਜਨਾਬ ਐਲਟੋ ਨਹੀਂ ਜੀ, ਮੈਂ ਐਲ ਤੋਂ ਕਿਹਾ ਸੀ, ਐਲ ਤੋਂ। ਉਹ ਲੰਮੀ ਜੀ ਕਾਰ ਨਹੀਂ ਹੁੰਦੀ ਜੀ।
ਅੱਛਾ ਅੱਛਾ, ਲਿਮੋਜ਼ਿਨ।
ਹਾਂ ਉਹੀ ਉਹੀ ਮਰੂਤੀ। ਚੰਗਾ ਜਨਾਬ, ਮੈਨੂੰ ਦੋ ਜੀ ਫਿਰ ਛੁੱਟੀਆਂ, ਮੈਂ ਨਿਕਲਾਂ ਲੋ ਲਿਆ, ਮੇਰੇ ਤੇ ਕੰਮ ਬੜੇ ਪਏ ਜੀ ਕਰਨ ਵਾਲੇ।
ਹਾਂ ਤੁਸੀਂ ਨਿਕਲੋ, ਜੇ ਫਿਰ ਕਦੇ ਬਿਆਨ ਨੋਟ ਕਰਨ ਦੀ ਲੋੜ ਪਈ ਤਾਂ ਤੁਹਾਨੂੰ ਥਾਣੇ ਸੱਦਾਂਗੇ। ਹੈਂ
ਠੀਕ ਹੈ ਜਨਾਬ।
ਲਓ ਜਨਾਬ, ਆਹ ਤਾਂ ਗੱਲ ਹੀ ਹੋਰ ਨਿਕਲੀ। ਐਵੇਂ ਭਲੇ ਮਾਨਸ ਬੰਦੇ ਨੂੰ ਫਸਾਉਣ ਲੱਗੇ ਸੀ। ਇਹਨਾਂ ਦੇ ਤਾਂ ਮਾਣਹਾਨੀ ਦਾ ਪਰਚਾ ਚਾਹੀਦਾ ਜਨਾਬ।
ਹਾਂ ਜਨਾਬ, ਲਿਖੋ ਮੇਰੇ ਵੱਲੋਂ ਦਰਖਾਸਤ ਤੇ ਕਰੋ ਇਹਨਾਂ ਦੇ ਪਰਚਾ।
ਕਿਹੜਾ ਪਰਚਾ? ਸਾਨੂੰ ਤੇ ਗਵਾਹ ਨੇ ਕਿਹਾ ਤੇ ਅਸੀਂ ਆਏ ਆ।
ਵੇਖੋ ਬਈ, ਗਵਾਹ ਤੁਹਾਡੇ ਖਿਲਾਫ ਬਿਆਨ ਕੋਈ ਹੋਰ ਹੀ ਦੇ ਗਿਆ, ਮਾਨਹਾਨੀ ਦਾ ਪਰਚਾ ਤਾਂ ਬਣਦਾ ਵੀ। ਗੁਲਸ਼ਨ, ਕਰੋ ਪਰਚੇ ਦੀ ਤਿਆਰੀ।
ਕਿਹੜੀ ਮਾਨਹਾਨੀ ਜਨਾਬ? ਮਾਨਹਾਨੀ ਤਾਂ ਉਹਦੀ ਹੁੰਦੀ ਜਿਹਦਾ ਕੋਈ ਮਾਨ ਹੋਵੇ। ਕੰਜਰ ਜਿਹਾ ਬੰਦਾ ਹੈ, ਮੇਰੇ ਨਾਲ ਪਿੰਡ ਜਾ ਕੇ ਵੇਖ ਲਓ, ਕੱਲਾ ਕੱਲਾ ਘਰ ਫੋਲੋ, ਇਹਦੀ ਢੇਲੇ ਦੀ ਇੱਜ਼ਤ ਨਹੀਂ ਜੇ ਪਿੰਡ 'ਚ।
ਉਹ ਵੇਖੋ ਭਾਈ ਸਾਹਿਬ, ਪਿੰਡ ਦੇ ਵਿੱਚ ਇੱਜ਼ਤ ਹੋਵੇ ਨਾ ਹੋਵੇ, ਕਾਨੂੰਨ ਦੀਆਂ ਨਜ਼ਰਾਂ 'ਚ ਸਭ ਦੀ ਇੱਜ਼ਤ ਹੁੰਦੀ ਹੈ, ਇਹਨਾਂ ਦੀ ਵੀ ਹੈਗੀ ਹੈ।
ਜਨਾਬ ਕਾਨੂੰਨ ਨੂੰ ਵੀ ਤੇ ਤੁਸੀਂ ਦੱਸਣਾ ਵਾ, ਇੱਥੇ ਲੈ ਛੜੋ ਕਿ ਬੰਦਾ ਚਵਲੀ ਆ।
ਜਨਾਬ, ਕਦੀ ਚਵਲ ਕਦੀ ਕੰਜਰਾਂ ਦਾ, ਮੈਂ ਪਰਚਾ ਕਰਾ ਕੇ ਹੀ ਜਾਣਾ ਇੱਥੇ ਹੁਣ।
ਗੋਪੀ, ਧਾਰਾਵਾਂ ਤੁਹਾਡੇ ਤੇ ਵੱਧਦੀਆਂ ਜਾ ਰਹੀਆਂ ਤੇ ਇਦੋਂ ਪਹਿਲਾਂ ਕਿ ਕੰਮ ਹੋਰ ਖਿਲਰ ਜੇ, ਆਪਾਂ ਗੱਲ ਅੱਗੇ ਨਹੀਂ ਵਧਣ ਦੇਣੀ, ਇੱਥੇ ਮੁਕਾਉਣੀ ਹੈ।
ਕਰੋ ਵੀਰ ਜੀ ਹੱਲ ਫਿਰ।
ਵੇਖੋ ਭਾਨਾ ਜੀ, ਤੁਸੀਂ ਉਹ ਪਿੰਡ ਦੇ ਮੋਹਤਬਰ ਬੰਦੇ ਤੇ ਇੱਧਰ ਇਹ ਆਪਣੇ ਰਿਸ਼ਤੇਦਾਰ, ਆਪਾਂ ਗੱਲ ਪਰਚੇ ਤੱਕ ਨਹੀਂ ਲੈ ਕੇ ਜਾਣੀ, ਇੱਥੇ ਖਤਮ ਕਰਨੀ ਹੈ। ਦੱਸੋ ਕਿਵੇਂ ਕਰੀਏ?
ਤੁਹਾਡਾ ਕਹਿਣਾ ਤਾਂ ਆਪਾਂ ਮੋੜ ਨਹੀਂ ਸਕਦੇ। 20-20 ਹਜ਼ਾਰ ਰੁਪਈਆ ਤੇ 20-20 ਪਟੇ ਮਰਾ ਦਿਓ ਇਹਨਾਂ ਦੇ, ਆਪਣਾ ਫੈਸਲਾ ਹੀ ਆ।
ਐਂ ਕਹਿੰਦਾ ਪਟੇ ਮਰਾ ਦੇਂਗਾ ਤੂੰ ਓਏ, ਖਾਲਾ ਜੀ ਦਾ ਵਾੜਾ ਆ। ਦੱਸੋ ਵੀਰ ਜੀ ਇਹਨੂੰ।
ਹਾਂ ਵਾਹ ਭਾਨਾ ਜੀ ਵਾਹ, ਤੁਸੀਂ ਮੁੰਡੇ ਨੂੰ ਮਾਮੂਲੀ ਜਿਹੀ ਸਜ਼ਾ ਦੇ ਕੇ ਮਾਫ ਕਰਤਾ ਜੀ। ਕਿਆ ਉੱਚੀ ਸੋਚ ਹੈ ਤੁਹਾਡੀ, ਮੁਰੀਦ ਹੋ ਗਿਆ ਮੈਂ ਤੁਹਾਡਾ।
ਮਾਮੂਲੀ ਹੈ ਵੀਰ ਜੀ।
ਗੋਪੀ, ਤੁਸੀਂ ਇੱਕ ਮਿੰਟ ਮੇਰੇ ਨਾਲ ਗੱਲ ਸੁਣੋ। ਭਾਨਾ ਜੀ ਤੁਸੀਂ ਬੈਠੋ, ਆਇਆ ਮੈਂ। ਗੱਲ ਸੁਣੋ ਮੇਰੀ, ਅੱਜ ਗਵਾਹ ਆਪਣੇ ਵੱਲ ਦਾ ਜੀ, ਜੇ ਕੱਲ ਤੁਹਾਡੇ ਮੁੱਕਰ ਗਿਆ ਨਾ, ਤੁਸੀਂ ਬੱਜੇ ਨਹੀਂ ਜੇ ਛੁੱਟਣਾ, ਫਿਰ ਕਹੋਗੇ ਮੈਂ ਦੱਸਿਆ ਨਹੀਂ। ਅਕਰ ਕੋ 20-20 ਹਜ਼ਾਰ ਰੁਪਈਆ ਤੇ 20-20 ਪਟੇ ਤਾਂ ਕੁਛ ਵੀ ਨਹੀਂ। ਦੋ ਚਾਰ ਪਟਿਆਂ ਦੀ ਪੀੜ ਹੋਣੀ, ਉਹ ਤੋਂ ਮੁੜ ਕੇ ਮਾਸ ਸੌ ਜਾਣਾ, ਬਾਕੀਆਂ ਦਾ ਤੁਹਾਨੂੰ ਮਾਸਾ ਪਤਾ ਨਹੀਂ ਜੇ ਲੱਗਣਾ। ਫਿਰ ਭਾਵੇਂ ਅੱਗੇ ਬਹਿ ਕੇ ਰਸ ਖਾਈ ਚੱਲਿਓ।
ਜਨਾਬ, ਰਸ ਵੀ ਖਾਣੇ ਪੈਣਗੇ?
ਰਸ ਨੂੰ ਯਾਰ ਤੂੰ ਪ੍ਰਭਾਤ ਫੇਰੀ ਤੇ ਆਇਆ, ਤੇਰੀ ਗੱਲ 'ਚ ਵੀ ਉੱਕਾ ਰਸ ਨਹੀਂ, ਕਿੱਥੋਂ ਲੈ ਕੇ ਆਇਆ ਇਹਨੂੰ?
ਵੀਰ ਜੀ, ਹੁਣ ਤੁਸੀਂ ਸਾਡੇ ਪੱਟੇ ਮਾਰੋਗੇ?
ਨਾ ਮੇਰਾ ਵੀਰ ਨਾ, ਅੱਜ ਇਹ ਗੱਲ ਕਹਿਤੀ, ਮੁੜ ਕੇ ਨਾ ਗੱਲ ਕਹੀਂ। ਯਾਰ ਆਪਣਾ ਖੂਨ ਦਾ ਰਿਸ਼ਤਾ, ਮਸੇਰ ਆ ਆਪਾਂ। ਮੇਰੇ ਹੱਥ ਟੁੱਟ ਜਾਣ ਜੇ ਮੈਂ ਤੈਨੂੰ ਪਟੇ ਮਾਰਾਂ ਤਾਂ। ਪਟੇ ਮਾਰਨ ਦਾ ਕੰਮ ਤਾਂ ਗੁਲਸ਼ਨ ਹੋਰਾਂ ਦਾ, ਪਟੇ ਛੋਟੇ ਵੀਰ ਤੁਹਾਡੇ ਉਹੀ ਮਾਰਨਗੇ। ਮੈਂ ਤਾਂ ਮੂੰਹ ਵੀ ਪਾਸੇ ਕਰ ਲੈਣਾ, ਮੇਰੇ ਤੋਂ ਨਹੀਂ ਵੇਖਿਆ ਜਾਣਾ।
ਤੇ ਜਨਾਬ, ਤੁਸੀਂ ਸਾਡੇ ਪਟੇ ਮਾਰਨੇ ਹੀ ਮਾਰਨੇ ਆ। ਤੁਸੀਂ ਕਿਤੇ ਸੁੱਖ ਬੈਠੇ ਜੇ ਕਿ ਜੇ ਤੁਸੀਂ ਨਾ ਮਾਰੇ ਤੇ ਗੁਨਾਹਗਾਰ ਹੋ ਜਾਓਗੇ? ਪਰ ਔਰਾਂ ਕਿਤੇ ਮਾਰ ਦਿਓ, ਅਸੀਂ ਚੀਕਾਂ ਮਾਰੀ ਜਾਵਾਂਗੇ ਅੰਦਰੋਂ।
ਉਹ ਬੱਲੇ ਆ ਤੇਰੇ, ਤੇਰੀਆਂ ਚੀਕਾਂ ਦੇ ਚੱਕਰ 'ਚ ਮੈਂ ਆਪਦੇ ਤਾਰੇ ਪਟਾਲਾਂ। ਚੋਣ ਜਾਬਤਾ ਲੱਗਾ ਹੋਇਆ, ਸਾਨੂੰ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਣਾ ਪੈਂਦਾ।
ਪਟਿਆਂ ਦਾ ਵੀ?
ਹਾਂ, ਪਟਿਆਂ ਦਾ ਵੀ, ਚੀਕਾਂ ਦਾ ਵੀ, ਸਾਰੀਆਂ ਚੀਜ਼ਾਂ ਦਾ। ਚੀਕਾਂ ਮਾਰ ਦੂੰ ਮੈਂ।
ਵੀਰ ਜੀ, ਨਹੀਂ ਹੁੰਦਾ ਹੁਣ ਤੇਰਾ ਕਿਸੇ ਗੱਲ ਤੇ। ਹੁਣ ਤਾਂ ਕਿਤੇ ਧਰਤੀ ਵੇਲ ਲੈ ਜੇ ਨਾ ਤੇ ਫਿਰ ਬਚਾ ਹੀ ਆਪਣਾ।
ਓਏ ਟਾਈਮ ਨਾ ਬਰਬਾਦ ਕਰੋ, ਸਿਆਣੇ ਕਹਿੰਦੇ ਜਿਹਨੇ ਟਾਈਮ ਖੰਝਾਇਆ ਉਹਦੇ ਜਿੱਡਾ ਮੂਰਖ ਕੋਈ ਨਹੀਂ।
ਜਨਾਬ, ਸਿਆਣੇ ਵੀ ਕਮਲੀ ਘੋਟ ਗਿਆ ਕਿ ਇਹ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇੱਥੇ ਤੇ 100 ਦਿਨ ਚੋਰ ਦਾ ਵਾ, ਫੇਰ ਅਗਲਾ 100 ਦਿਨ ਚੋਰ ਦਾ ਵਾ। ਸਾਧਾਂ ਨੂੰ ਤਾਂ 2-4 ਮਿੰਟ ਹੀ ਮਿਲਦੇ ਆ।
ਓ ਯਾਰ ਤੁਸੀਂ 2-4 ਮਿੰਟ ਦੇ ਚੱਕਰ 'ਚ ਨਾ ਆਪਦੇ ਤੇ ਕੇਸ ਪਵਾ ਲੈਣਾ। ਪਰ ਥੋੜੇ ਬਹੁਤ ਪੈਸਿਆਂ ਦਾ ਜੁਗਾੜ ਕਰੋ, ਜਿੰਨੇ ਵੀ ਹੁੰਦੇ ਜੇ। ਮੈਂ ਐਸਐਸਪੀ ਸਾਹਿਬ ਨੂੰ ਕਹਿ ਕੇ ਨਾ ਕੰਪਿਊਟਰ ਤੇ 2-4 ਪਟਿਆਂ ਦੀ ਐਂਟਰੀ ਘੱਟ ਪਵਾ ਦੂੰ, ਪਰ ਖਾਣੇ ਤੁਹਾਨੂੰ ਪੂਰੇ ਪੈਣਗੇ, ਫਿਰ ਕਹੋਗੇ ਦੱਸਿਆ ਨਹੀਂ।
ਆਓ ਜਾਂਦਾ ਜੀ। ਜਨਾਬ, 2 ਮਿੰਟ ਦਿਓ ਸਾਨੂੰ, ਉਹਦੇ ਨਾਲ ਗੱਲ ਕਰ ਆਈਏ।
ਓ ਜਾਓ ਯਾਰ, ਇਸੇ 2-4 ਮਿੰਟਾਂ ਦੇ ਚੱਕਰ 'ਚ ਨਾ ਹੁਣ ਤੱਕ ਤੁਹਾਡਾ ਮਾਸ ਵੀ ਸੁੰਨ ਹੋ ਜਾਣਾ ਸੀ। ਜਾਓ ਮਿਲ ਲਓ ਜਾ ਕੇ ਉਹਨੂੰ, ਬਾਹਾਂ ਆਕੜੀਆਂ ਤੁਹਾਡੀਆਂ ਉਹਦੇ ਮਿਲ ਕੇ।
ਗੱਲ ਸੁਣ, ਤੂੰ ਚੰਗੀ ਕੀਤੀ ਸਾਡੇ ਨਾਲ ਬੁੱਢ ਬਲੇਟਾ ਜਿਹਾ। ਅਸੀਂ ਤਾਂ ਤੈਨੂੰ ਬੰਦਾ ਹੀ ਬੜਾ ਦਲੇਰ ਸਮਝਦੇ ਹਾਂ, ਤੂੰ ਤਾਂ ਇੱਕੋ ਪਟੇ ਨਾਲ ਬੁੰਦ ਲੱਗਿਆ। ਇਹੋ ਜੀ ਮੇਰਾ ਉਤਲੇ ਲੈਵਲ ਦਾ ਜ਼ਮੀਰ ਆ, ਉਹ ਉੱਤੇ ਬੁੱਲੇ ਪੈ ਗਿਆ ਸੀ ਕਿਤੇ ਜਿਹੜਾ ਥੱਲੇ ਹੀ ਨਹੀਂ ਆਇਆ। ਅਹੇ ਅਣਖ ਸੁਣੀ ਜੇ, ਵਿਖਾਵਾਂਗੇ ਵੀ। ਉਹ ਤੇਰੀ ਕੁੱਟ-ਕੁੱਟ ਕੇ ਦਮੂਸਿਆਂ ਨਾਲ ਭਰੀ ਅਣਖ ਤੇ ਇੰਜ ਉੱਡੀ ਜਿੱਦਾਂ ਕੰਜੂਸਾ ਘਰੋਂ ਕਾਂ ਉੱਡਦਾ ਵਾ। ਹੈਂ, ਕਿੱਥੇ ਗਈ ਤੇਰੀ ਅਣਖ? ਸਾਨੂੰ ਫਸਾ ਕੇ ਤੇ ਆਪ ਚੱਲਿਆ।
ਤੇ ਮੈਂ ਸੁੱਕਾ ਚੱਲਿਆ ਆ? ਅਗਲਿਆਂ ਪਹਿਲਾ ਹੀ ਵਾਰ ਮੇਰੀ ਅਣਖ ਤੇ ਕੀਤਾ, ਮੋਟਰਸਾਈਕਲ ਤੇ ਬਹਿਣ ਜੋਗਾ ਨਹੀਂ ਛੱਡਿਆ। ਮੈਨੂੰ ਪਤਾ ਨਾ ਘਰ ਮੈਂ ਕਿਤਨਾ ਪਹੁੰਚਣਾ। ਫੇਸਬੁੱਕ ਤੇ ਲੜ ਲਾ, ਇੰਸਟਾਗ੍ਰਾਮ ਤੇ ਲੜ ਲਾ, ਮੈਂ ਸਾਰੀ ਦਿਹਾੜੀ ਤੁਹਾਨੂੰ ਵਾਰੇ ਨਹੀਂ ਆਉਣ ਦੇਣਾ।
ਨਹੀਂ ਕਦੀ ਕੁੱਟ ਖਾਧੀ, ਨਹੀਂ ਝੱਲੀ ਗਈ। ਮੈਨੂੰ ਥੋੜਾ ਪਤਾ ਸੀ ਵੀ ਇੰਨਾ ਸਾੜ ਪੈਂਦਾ ਹੈ। ਨਾਲੇ ਗੱਲ ਸੁਣੋ, ਤੂੰ ਤੇ ਨਾ ਕਾਨੂੰਨ ਦੀ ਸਾਨੂੰ ਸ਼ਹਿ ਆ, ਕਾਨੂੰਨ ਸਾਡੇ ਵੱਲ ਆ। ਦਾਲ ਆਉਣ ਤੋਂ ਬਾਅਦ ਕਾਨੂੰਨ ਤੇਰਾ ਐਂ ਬਦਲਿਆ ਜਿੱਦਾਂ ਉਮੀਦਵਾਰ ਨੂੰ ਟਿਕਟ ਨਾ ਮਿਲੇ ਤੇ ਪਾਰਟੀ ਬਦਲ ਦਿੰਦਾ। ਉਹ ਤੁਸੀਂ ਗਵਾਹਾਂ ਦੇ ਥਾਣੇ 'ਚ ਪਟੇ ਮਰਵਾਉਂਦੇ ਜੇ। ਜੇ ਤੁਹਾਡੇ ਨਾਲ ਮੈਂ ਕੋਰਟਾਂ ਕਚਹਿਰੀਆਂ ਚੱਲ ਜਾਂਦਾ, ਤੁਸੀਂ ਤੇ ਮੈਨੂੰ ਫਾਈਲ ਲਵਾ ਦੇਣਾ ਸੀ। ਜਾਂ ਤੁਰਦੇ ਉੱਥੋਂ, ਦਿਨਾਂ ਤੇ ਪਾ ਕੇ ਰਸਤਾ ਜੇ ਚਵਲ ਜੇ।